ਇਹ ਕਹਿੰਦੇ ਵੀ ਨਹੀਂ, ਸਾਡੀ ਪੂਰੀ ਜ਼ਿੰਮੇਵਾਰੀ ਆ ਵੀ ਇੱਥੇ ਅਸੀਂ ਆਪਰੇਸ਼ਨ ਕਰ ਦਿਆਂਗੇ। ਚਲੋ ਪਰਿਵਾਰ ਨੇ ਸਹਿਮਤੀ ਦਿੱਤੀ, ਇਹਨਾਂ ਨੇ ਆਪਰੇਸ਼ਨ ਕੀਤਾ। ਜਦੋਂ ਆਪਰੇਸ਼ਨ ਕੀਤਾ ਉਸ ਤੋਂ ਬਾਅਦ ਉਹ ਬੰਦਾ ਹੋਸ਼ 'ਚ ਹੀ ਨਹੀਂ ਆਇਆ।
ਮੇਰਾ ਇਲਾਜ ਦੋ ਢਾਈ ਸਾਲ ਹੋ ਗਏ ਤੇ ਚੱਲਦੇ ਨੂੰ। ਵੈਸੇ ਤਾਂ ਮੇਰੀ ਕਿਡਨੀਆਂ ਦੀ ਪ੍ਰੋਬਲਮ ਆ, ਗੁਰਦੇ ਤੋਂ ਡੈੱਡ ਵਾ, ਡਾਇਲਸਿਸ ਹੁੰਦੀ ਆ। ਗੱਡੀ ਮਤਲਬ ਬੈਠਣ ਲੱਗੇ ਵਿੱਚ ਤੇ ਪਿੱਛੇ ਟਰੈਕਟਰ ਲਾਏ ਹੋਏ ਉਹਨਾਂ ਨੇ। ਅਸੀਂ ਕਿਹਾ ਵੀ ਸਾਨੂੰ ਗੱਡੀ ਕੱਢਣ ਦਿਓ ਗੱਡੀ ਸਾਡੀ, ਪਰ ਉਹਨੇ ਗੱਡੀ ਕੱਢਣ ਨਹੀਂ ਦਿੱਤੀ।
ਡਾਕਟਰਾਂ ਨੇ ਉਹ ਇਹ ਗੱਲ ਕਹੀ ਵੀ ਜਦੋਂ ਆਪਰੇਸ਼ਨ ਕੀਤਾ ਵਾ, ਇਹਦੀ ਇਨਫੈਕਸ਼ਨ ਨਹੀਂ ਚੈੱਕ ਕੀਤੀ, ਇਹਦੀਆਂ ਹੋਰ ਖੂਨ ਵਗੈਰਾ ਚੈੱਕ ਨਹੀਂ ਕੀਤਾ, ਉਵੇਂ ਆਪਰੇਸ਼ਨ ਕਰਤਾ, ਜਿਹਦੇ ਕਾਰਨ ਉਹ ਜਿਹੜੀ ਇਨਫੈਕਸ਼ਨ ਆ ਉਹ ਦਿਮਾਗ 'ਚ ਫੈਲ ਗਈ ਤੇ ਅੱਜ ਸੁਬਾਹ ਡੈਥ ਹੋ ਗਈ।
ਇਹ ਸਾਡੇ ਕੋਲੋਂ ਰੈਫਰ ਕਰਾ ਕੇ ਕਿਸੇ ਹੋਰ ਜਗ੍ਹਾ ਲੈ ਗਏ। ਪੱਚੀ ਤੋਂ ਲੈ ਕੇ ਤੇ ਇੱਕ ਤਰੀਕ ਤੱਕ ਉੱਥੇ ਐਡਮਿਟ ਰਿਹਾ ਪੇਸ਼ੈਂਟ। ਜਿਹੜਾ ਐਕਸਪਾਇਰ ਹੋਇਆ ਉੱਥੇ ਮੈਡੀਕਲ ਕਾਲਜ ਤੋਂ ਹੋਇਆ। ਉਹ ਡੈੱਡ ਬੋਡੀ ਸਾਡੇ ਬਾਹਰ ਲੈ ਕੇ ਰੱਖਤੀ ਵੀ ਤੁਸੀਂ ਅਹ, ਤੁਹਾਡੇ ਇੱਥੇ ਹੋਇਆ।
ਹਸਪੀਟਲ ਬਹੁਤ ਵਧੀਆ ਵਾ। ਸਾਨੂੰ ਢਾਈ ਸਾਲ ਮੈਨੂੰ ਇੱਥੇ ਆਉਂਦੇ ਨੂੰ ਹੋ ਗਏ ਆ। ਕੋਈ ਮੈਨੇਜਮੈਂਟ ਵੱਲੋਂ ਕੋਈ ਵੀ ਟੈਨਸ਼ਨ ਨਹੀਂ ਇਹਨਾਂ ਵੱਲੋਂ। ਬਸ ਜੀ ਰਲ ਕੇ ਇਹਨਾਂ ਨੇ ਨਜਾਇਜ਼ ਬਸ ਖਰਾ ਖੱਜਲ ਖਰਾਬ ਕਰਨ ਡਏ ਆ।
ਔਰ ਇਸ ਦੌਰਾਨ ਜਿਵੇਂ ਉਹਨੇ ਬਾਹਰ ਧਰਨਾ ਚੱਲਦਾ ਪਿਆ, ਉਦੋਂ ਦਾ ਹੀ ਇਹਨਾਂ ਨੇ ਪੂਰੀ ਤਰ੍ਹਾਂ ਗੇਟ ਬੰਦ ਕੀਤੇ ਹੋਏ ਨੇ। ਕੋਈ ਮਰੀਜ਼ ਨੂੰ ਅੰਦਰ ਨਹੀਂ ਆਉਣ ਦਿੰਦੇ, ਕਿਸੇ ਨੂੰ ਬਾਹਰ ਨਹੀਂ ਜਾਣ ਦਿੰਦੇ। ਜੇ ਕੋਈ ਪੇਸ਼ੈਂਟ ਅੰਦਰ ਆਉਂਦਾ ਹੈ ਤੇ ਉਹਨੂੰ ਬਾਹਰੋਂ ਹੀ ਧੱਕੇ ਮਾਰਦੇ ਆ ਔਰ ਉਹਦੇ ਨਾਲ ਮਿਸਬਿਹੇਵ ਕਰਦੇ ਆ।
ਜਾੜ ਦਾ ਆਪਰੇਸ਼ਨ ਕੀਤਾ ਸੀਗਾ ਤੇ ਪੱਚੀ ਨੂੰ ਦਾਖਲ ਹੋਇਆ ਤੇ ਅਠਾਈ ਨੂੰ ਤੇ ਮੇਰਾ ਸੜਕ ਤੇ ਖੜਾ ਸੀ ਟਰੈਕਟਰ ਟਰਾਲੀ, ਤੇ ਉਹਨੇ ਜਾਣਾ ਸੀਗਾ ਤੇ ਉਹਨੂੰ ਫਿਰ ਉਹਨਾਂ ਨੇ ਉਹਨੂੰ ਕਿਹਾ ਵੀ ਭਾਈ ਟਰੈਕਟਰ
ਬੱਚੇ ਦੋਨੀ ਕਿੰਨੀ ਦੇਰ ਬਹਿਣਗੇ,
ਇਹ ਬਿਲਕੁਲ ਬਿਲਕੁਲ ਇਸ ਤਰ੍ਹਾਂ। ਇਹ ਬਲਦੇਵ ਨਾ ਜਿਹੜਾ ਕੁਛ ਹੈ ਵੀ ਅੜਬ ਜਿਹਾ ਬੜਾ, ਹਾਂ, ਸ਼ਾਇਦ ਤੁਸੀਂ ਜਾਣਦੇ ਹੋਣਾ।
ਕਿੰਨੀ ਦੇਰ ਬਹਿਣਗੇ? ਉਹਨਾਂ ਦਾ ਆਪਣਾ ਹੀ ਕਰਾਉਣਾ ਇੱਕੋ ਜਿਹੀ ਬੜੀ ਯੂਨਿਟ ਹੈ, ਐਸਟੀਮੇਟ ਕਰੋ।
ਹੂੰ।
ਲਹਿਰਾ ਰੋਹੀ ਦਾ ਨੌਜਵਾਨ ਸੀਗਾ ਜਰਨੈਲ ਸਿੰਘ, ਉਮਰ ਪੰਤਾਲੀ ਸਾਲ। ਇਹਦੀ ਜਾੜ ਦੁਖਦੀ ਸੀ, ਜਾੜ ਦੁਖਣ ਕਾਰਨ ਉਹ ਸੋਜ ਹੋ ਗਈ, ਰੇਸ਼ਾ ਪੈ ਗਿਆ। ਇੱਥੇ ਆ ਕੇ ਅਸੀਂ ਦਾਖਲ ਕਰਾਇਆ। ਅਹ ਰਾਤ ਨੂੰ ਆਏ ਸੀਗੇ ਤੇ ਸਵੇਰ ਹੀ ਡਾਕਟਰਾਂ ਨੂੰ ਪੁੱਛਿਆ ਵੀ ਕੀ ਪ੍ਰੋਬਲਮ ਆ। ਡਾਕਟਰਾਂ ਦੇ ਵੀ ਛੋਟਾ ਜਿਹਾ ਆਪਰੇਸ਼ਨ ਕਰਨਾ ਪਊਗਾ ਤੇ ਸਾਡੀ ਜ਼ਿੰਮੇਵਾਰੀ ਆ। ਉਦੋਂ ਵੀ ਪਰਿਵਾਰ ਨੇ ਕਿਹਾ ਸੀ ਵੀ ਜੇ ਕੋਈ ਦਿੱਕਤ ਵਾਲੀ ਗੱਲ ਆ, ਆਪਰੇਸ਼ਨ ਤੋਂ ਆਪਣੇ ਆਮ ਲੋਕ ਡਰ ਜਾਂਦੇ ਆ, ਵੀ ਅਸੀਂ ਫਰੀਦਕੋਟ ਲੈ ਜਾਂਦੇ ਆ। ਇਹ ਕਹਿੰਦੇ ਵੀ ਨਹੀਂ, ਸਾਡੀ ਪੂਰੀ ਜ਼ਿੰਮੇਵਾਰੀ ਆ ਵੀ ਇੱਥੇ ਅਸੀਂ ਆਪਰੇਸ਼ਨ ਕਰ ਦਿਆਂਗੇ। ਚਲੋ ਪਰਿਵਾਰ ਨੇ ਸਹਿਮਤੀ ਦਿੱਤੀ, ਇਹਨਾਂ ਨੇ ਆਪਰੇਸ਼ਨ ਕੀਤਾ। ਜਦੋਂ ਆਪਰੇਸ਼ਨ ਕੀਤਾ ਉਸ ਤੋਂ ਬਾਅਦ ਉਹ ਬੰਦਾ ਹੋਸ਼ 'ਚ ਹੀ ਨਹੀਂ ਆਇਆ। ਜਦੋਂ ਇੱਥੇ ਤਕਰੀਬਨ ਅੜਤਾਲੀ ਘੰਟੇ ਲੰਘ ਗਏ, ਅਸੀਂ ਪੁੱਛਿਆ ਵੀ ਬੰਦਾ ਹੋਸ਼ 'ਚ ਕਿਉਂ ਨਹੀਂ ਆ ਰਿਹਾ। ਮੈਂ ਖੁਦ ਮਿਲਿਆ ਇੱਥੇ, ਮੈਨੂੰ ਉਹਨੇ ਵੀ ਸਾਰੀਆਂ ਰਿਪੋਰਟਾਂ ਓਕੇ ਆਈਆਂ ਵਾ, ਡਾਕਟਰ ਸਾਡਾ ਆ ਰਿਹਾ ਵਾ ਫਰੀਦਕੋਟ ਤੋਂ ਤੇ ਕੋਈ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ।
ਤੇ ਸ਼ਾਮ ਨੂੰ ਉਹੀ ਘ- ਘੰਟੇ ਬਾਅਦ ਕਹਿਣ ਲੱਗ ਪਏ ਵੀ ਅਸੀਂ ਤਾਂ ਕਹਿੰਦੇ ਆ ਵੀ ਲੈ ਜਾਓ, ਤੁਸੀਂ ਲੈ ਕੇ ਨਹੀਂ ਜਾਂਦੇ। ਫਿਰ ਪਰਿਵਾਰ ਚੱਕ ਕੇ ਉੱਥੇ ਲੈ ਗਿਆ ਫਰੀਦਕੋਟ। ਫਰੀਦਕੋਟ ਪਿਛਲੇ ਐਤਵਾਰ ਤੋਂ ਲੈ ਕੇ ਇਸ ਐਤਵਾਰ ਤੱਕ ਅੱਠ ਦਿਨ ਰਿਹਾ ਐਮਰਜੈਂਸੀ 'ਚ। ਉਹਨਾਂ ਨੇ ਪੂਰਾ ਇਲਾਜ ਕੀਤਾ। ਡਾਕਟਰਾਂ ਨੇ ਉਹ ਇਹ ਗੱਲ ਕਹੀ ਵੀ ਤੁਸੀਂ ਇੱਥੇ ਲੈ ਕੇ ਜਦੋਂ ਆਪਰੇਸ਼ਨ ਕੀਤਾ ਵਾ, ਇਹਦੀ ਇਨਫੈਕਸ਼ਨ ਨਹੀਂ ਚੈੱਕ ਕੀਤੀ, ਇਹਦੀਆਂ ਹੋਰ ਖੂਨ ਵਗੈਰਾ ਚੈੱਕ ਨਹੀਂ ਕੀਤਾ, ਉਵੇਂ ਆਪਰੇਸ਼ਨ ਕਰਤਾ, ਜਿਹਦੇ ਕਾਰਨ ਉਹ ਜਿਹੜੀ ਇਨਫੈਕਸ਼ਨ ਆ ਉਹ ਦਿਮਾਗ 'ਚ ਫੈਲ ਗਈ ਤੇ ਹੁਣ ਕੰਟਰੋਲ ਹੋਣੀ ਮੁਸ਼ਕਲ ਆ। ਫਿਰ ਉਹ ਪਰਿਵਾਰ ਇੱਕ ਹਫ਼ਤਾ ਲਗਾਤਾਰ ਰਿਹਾ ਉੱਥੇ। ਉੱਥੇ ਵੀ ਜਦੋਂ ਕੋਈ ਅੰਗ ਨਾ ਹਿੱਲਿਆ, ਪੈਰ ਨਾ, ਸਿਰਫ ਛਾਤੀ 'ਚ ਹੀ ਸਾਹ ਅੜੇ ਸੀਗੇ ਤੇ ਗਰੀਬ ਪਰਿਵਾਰ ਸੀਗਾ। ਹੰਭ ਹਾਰ ਕੇ ਕੱਲ ਪਰਿਵਾਰ ਵਾਪਸ ਲੈ ਕੇ ਆਇਆ ਵਾ ਤੇ ਅੱਜ ਸੁਬਾਹ ਡੈਥ ਹੋ ਗਈ।
ਮੈਂ ਸੁਖਵਿੰਦਰ ਕੁਮਾਰ, ਹਰੀਕੇ ਪੱਤਨ ਤੋਂ ਰਹਿਣ ਵਾਲਾ ਮੈਂ। ਮੇਰਾ ਇਲਾਜ ਦੋ ਢਾਈ ਸਾਲ ਹੋ ਗਏ ਤੇ ਚੱਲਦੇ ਨੂੰ। ਵੈਸੇ ਤਾਂ ਮੇਰੀ ਕਿਡਨੀਆਂ ਦੀ ਪ੍ਰੋਬਲਮ ਆ, ਗੁਰਦੇ ਤੋਂ ਡੈੱਡ ਵਾ, ਡਾਇਲਸਿਸ ਹੁੰਦੀ ਆ ਸੱਤ ਸਾਲ ਤੋਂ, ਮਤਲਬ ਪੁਰਾਣੀ। ਅਸੀਂ ਡਾਇਲਸਿਸ ਕਰਾ ਕੇ ਬਾਹਰ ਨਿਕਲੇ ਆ, ਗੱਡੀ ਮਤਲਬ ਬੈਠਣ ਲੱਗੇ ਵਿੱਚ ਤੇ ਪਿੱਛੇ ਟਰੈਕਟਰ ਲਾਏ ਹੋਏ ਉਹਨਾਂ ਨੇ। ਅਸੀਂ ਕਿਹਾ ਵੀ ਸਾਨੂੰ ਗੱਡੀ ਕੱਢਣ ਦਿਓ ਗੱਡੀ ਸਾਡੀ, ਪਰ ਉਹਨੇ ਗੱਡੀ ਕੱਢਣ ਨਹੀਂ ਦਿੱਤੀ। ਨਹੀਂ ਜੀ, ਇਹ ਨਹੀਂ ਨਿਕਲਣੀ, ਇਹ ਨਹੀਂ ਹੋਏਗਾ, ਇਹ ਹੋਏਗਾ। ਭਾਈ ਫਿਰ ਵੀ ਰੌਲਾ ਪਾਇਆ ਵੀ ਸਾਨੂੰ ਗੱਡੀ ਕੱਢਣਾ, ਅਸੀਂ ਮਰੀਜ਼ ਹਾਂ, ਅਸੀਂ ਤੁਹਾਡੇ ਵਰਗੇ ਹੀ ਆ, ਅਸੀਂ ਕਿਹੜਾ ਕਿਤੇ ਕੋਈ ਮਤਲਬ ਹੋਰ ਕੋਈ ਆ, ਤੁਹਾਡੇ ਵਰਗੇ ਹੀ ਆ। ਪਰ ਸਾਨੂੰ ਉਹਨਾਂ ਨੇ ਗੱਡੀ ਨਹੀਂ ਕੱਢਣ ਦਿੱਤੀ ਗਈ। ਬਾਅਦ 'ਚ ਗਾਰਡ ਨੂੰ ਬੁਲਾਇਆ, ਉਹਨਾਂ ਨੂੰ ਉਹਨਾਂ ਨੇ ਧੱਕੇ ਮੁੱਕੀ ਮਾਰਨ ਲੱਗ ਪਏ ਆ ਤੇ ਸਰ ਸਟਾਫ ਅੰਦਰ ਲੈ ਆਇਆ ਵਾ। ਹਸਪੀਟਲ ਬਹੁਤ ਵਧੀਆ ਵਾ। ਸਾਨੂੰ ਢਾਈ ਸਾਲ ਮੈਨੂੰ ਇੱਥੇ ਆਉਂਦੇ ਨੂੰ ਹੋ ਗਏ ਆ। ਕੋਈ ਮੈਨੇਜਮੈਂਟ ਵੱਲੋਂ ਕੋਈ ਵੀ ਟੈਨਸ਼ਨ ਨਹੀਂ ਇਹਨਾਂ ਵੱਲੋਂ, ਡਾਕਟਰਾਂ ਵੱਲੋਂ ਜਾਂ ਸਟਾਫ ਵੱਲੋਂ ਬਹੁਤ ਵਧੀਆ ਚੱਲਦਾ ਵਾ। ਬਸ ਜੀ ਇਹ ਰਲ ਕੇ ਇਹਨਾਂ ਨੇ ਨਜਾਇਜ਼ ਬਸ ਖਰਾ ਖੱਜਲ ਖਰਾਬ ਕਰਨ ਡਏ ਆ।
ਅਹ ਇਹ ਨਾ ਜੀ ਸਾਡੇ ਕੋਲ ਮਰੀਜ਼ ਆਇਆ ਸੀਗਾ ਬਾਈ ਤਰੀਕ ਨੂੰ, ਬਾਈ ਪੰਜ ਨੂੰ, ਔਰ ਇਹ ਰਾਤ ਨੂੰ ਬਾਰਾਂ ਵਜੇ ਪੇਸ਼ੈਂਟ ਆਇਆ। ਤਾਂ ਇਹਦੀ ਕੰਡੀਸ਼ਨ ਉਦੋਂ ਹੀ ਕ੍ਰਿਟੀਕਲ ਸੀਗੀ, ਜਿਹਦੇ ਬਾਰੇ ਇਹਨਾਂ ਦੇ ਪਰਿਵਾਰ ਨੂੰ ਸਾਰਾ ਕੁਝ ਦੱਸਿਆ ਹੋਇਆ ਸੀਗਾ, ਦੱਸ ਕੇ ਐਡਮਿਟ ਕੀਤਾ ਸੀਗਾ। ਔਰ ਜਦੋਂ ਇਸ ਅਹ ਮਰੀਜ਼ ਬਾਰੇ ਅਗਲੇ ਦਿਨ ਹੀ ਸਾਰਾ ਕੁਝ ਵਾਰ-ਵਾਰ ਐਕਸਪਲੇਨ ਕੀਤਾ ਗਿਆ, ਜਿਹਦੇ ਵਿੱਚ ਆ ਸਾਰੇ ਕੰਸੈਂਟ ਸਾਈਨ ਇਹਨਾਂ ਦੇ ਲਏ ਗਏ ਨੇ, ਸਾਰਾ ਦੱਸ ਕੇ ਆਹ ਸਾਈਨ ਇਹਨਾਂ ਦੇ ਇਹਦੇ 'ਚ ਹੋਏ ਹੋਏ ਨੇ, ਜਿਹਦੇ 'ਚ ਇਹਦੇ ਵਾਈਫ ਦਾ ਅੰਗੂਠਾ ਲੱਗਾ ਹੈ, ਬਾਕੀ ਜਿਹੜੇ ਮਰੀਜ਼ ਦਾਖਲ ਕਰਾ ਕੇ ਉਹਨਾਂ ਦੇ ਸਾਈਨ ਨੇ, ਹਰ ਚੀਜ਼ ਬਾਰੇ ਦੱਸਿਆ ਗਿਆ। ਔਰ ਪੱਚੀ ਤਰੀਕ ਨੂੰ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਡਾ ਅਹ, ਅਸੀਂ ਪੈਸੇ ਨਹੀਂ ਜ਼ਿਆਦਾ ਲਾ ਸਕਦੇ, ਕਿ ਅਸੀਂ ਪ੍ਰਾਈਵੇਟ ਇਲਾਜ ਨਹੀਂ ਕਰਾ ਸਕਦੇ, ਤੁਸੀਂ ਸਾਨੂੰ ਰੈਫਰ ਕਰ ਦਿਓ। ਇਹ ਸਾਡੇ ਕੋਲੋਂ ਰੈਫਰ ਕਰਾ ਕੇ ਕਿਸੇ ਹੋਰ ਜਗ੍ਹਾ ਲੈ ਗਏ, ਫਰੀਦਕੋਟ ਮੈਡੀਕਲ ਕਾਲਜ ਇਹਨਾਂ ਨੇ ਐਡਮਿਟ ਕਰਵਾਤਾ। ਪੱਚੀ ਤੋਂ ਲੈ ਕੇ ਤੇ ਇੱਕ ਤਰੀਕ ਤੱਕ ਉੱਥੇ ਐਡਮਿਟ ਰਿਹਾ ਪੇਸ਼ੈਂਟ। ਜਿਹੜਾ ਐਕਸਪਾਇਰ ਹੋਇਆ ਉੱਥੇ ਮੈਡੀਕਲ ਕਾਲਜ 'ਚ ਹੋਇਆ। ਉਹ ਡੈੱਡ ਬੋਡੀ ਸਾਡੇ ਬਾਹਰ ਲਿਆ ਕੇ ਰੱਖਤੀ ਵੀ ਤੁਸੀਂ ਅਹ, ਤੁਹਾਡੇ ਇੱਥੇ ਹੋਇਆ, ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਔਰ ਇਸ ਦੌਰਾਨ ਜਿਵੇਂ ਉਹਨੇ ਬਾਹਰ ਧਰਨਾ ਚੱਲਦਾ ਪਿਆ ਸਾਡੇ, ਉਦੋਂ ਦਾ ਹੀ ਇਹਨਾਂ ਨੇ ਪੂਰੀ ਤਰ੍ਹਾਂ ਗੇਟ ਬੰਦ ਕੀਤੇ ਹੋਏ ਨੇ, ਕੋਈ ਮਰੀਜ਼ ਨੂੰ ਅੰਦਰ ਨਹੀਂ ਆਉਣ ਦਿੰਦੇ, ਕਿਸੇ ਨੂੰ ਬਾਹਰ ਨਹੀਂ ਜਾਣ ਦਿੰਦੇ। ਜੇ ਕੋਈ ਪੇਸ਼ੈਂਟ ਅੰਦਰ ਆਉਂਦਾ ਹੈ ਤੇ ਉਹਨੂੰ ਬਾਹਰੋਂ ਹੀ ਧੱਕੇ ਮਾਰਦੇ ਆ ਔਰ ਉਹਦੇ ਨਾਲ ਮਿਸਬਿਹੇਵ ਕਰਦੇ ਆ। ਜਿਵੇਂ ਕਿ ਇੱਕ ਅੰਦਰ ਸਾਡੇ ਕੋਲ ਡਾਇਲਸਿਸ ਦਾ ਪੇਸ਼ੈਂਟ ਹੈ।
ਸੁਖਵਿੰਦਰ ਕੁਮਾਰ ਸਨ of Chaman Lal, ਜੋ ਕਿ ਹਰੀਕੇ ਤੋਂ ਆਉਂਦੇ ਆ ਔਰ ਪਿਛਲੇ ਦੋ ਸਾਲ ਤੋਂ ਇੱਥੇ ਸਾਡੇ ਕੋਲ ਆ ਰਹੇ ਆ ਰੂਟੀਨ 'ਚ, ਹਫ਼ਤੇ 'ਚ ਦੋ ਦਿਨ ਇਹਨਾਂ ਦਾ ਡਾਇਲਸਿਸ ਹੁੰਦਾ ਹੈ। ਹਾਰਟ ਦੇ ਪੇਸ਼ੈਂਟ ਨੇ, ਪੰਜ ਤੇ ਪੰਜ ਤੋਂ ਛੇ ਸਟੰਟ ਪਏ ਹੋਏ ਉਹਨਾਂ ਦੇ, ਔਰ ਉਹ ਪੇਸ਼ੈਂਟ ਵਿਚਾਰਾ ਅਹ ਤੁਸੀਂ ਉਹ ਦੇਖੋਗੇ ਤਾਂ ਉਹਦੀ ਕੋਈ ਵਧੀਆ ਕੰਡੀਸ਼ਨ ਨਹੀਂ ਹੈਗੀ, ਕਿਡਨੀਆਂ ਉਹਦੀਆਂ ਫੇਲੀਅਰ ਨੇ, ਹਾਰਟ ਦਾ ਪੇਸ਼ੈਂਟ ਉਹ ਹੈ। ਉਹ ਡਾਇਲਸਿਸ ਕਰਾ ਕੇ ਬਾ- ਬਾਹਰ ਨਿਕਲੇ ਨੇ, ਬਾਹਰ ਲੈ ਕੇ ਆਪਦੀ ਗੱਡੀ 'ਚ ਨੇ ਮੋੜਨ ਲੱਗੇ ਨੇ ਤਾਂ ਉਹਦੇ ਸਾਰੇ ਜਣੇ ਗਲ ਪੈ ਗਏ। ਤਾਂ ਅਸੀਂ ਬੜੀ ਮੁਸ਼ਕਲ ਨਾਲ ਉਹਨੂੰ ਵਿਚਾਰੇ ਨੂੰ ਉੱਥੋਂ ਸਾਡਾ ਸਟਾਫ ਲੈ ਕੇ ਆਇਆ, ਕੱਢ ਕੇ ਉਹਨਾਂ ਕੋਲੋਂ ਲਿਆ ਕੇ ਅਸੀਂ ਫਿਰ ਉਹ ਉਦੋਂ ਸਟੇਬਲ ਹੀ ਵੀ ਨਹੀਂ ਸੀਗਾ ਜਦੋਂ ਉਹਨੂੰ ਲੈ ਕੇ ਆਂਦਾ। ਔਰ ਇਹ ਚੀਜ਼ਾਂ ਜੇ ਤੁਸੀਂ ਅਹ, ਕਰਨਾ ਹੈ ਕੁਛ, ਜੇ ਤੁਸੀਂ ਬੈਠੇ ਹੋ ਤਾਂ ਮੈਂ ਤੁਹਾਨੂੰ ਕੁਛ ਕਹਿ ਹੀ ਨਹੀਂ ਰਿਹਾ, ਪਰ ਮਰੀਜ਼ ਦੇ ਨਾਲ ਇਦਾਂ ਦਾ ਮਿਸਬਿਹੇਵ ਕਰਨਾ, ਤੁਸੀਂ ਦੇਖੋ ਬਾਹਰ ਹਸਪਤਾਲ ਦੇ ਬਾਹਰ ਅਹ, ਟਰਾਲੀਆਂ ਲਾਤੀਆਂ ਨੇ, ਸਾਰੇ ਗੇਟ ਬੰਦ ਕਰਕੇ ਬਹਿ ਗਏ।